500 ਦੀਆਂ ਤਿੰਨ, 500 ਦੀਆਂ ਤਿੰਨ। ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। 99146 34068 ਫੋਨ ਨੰਬਰ ਜੀ। ਵਿਮਲ ਦਾ ਬ੍ਰਾਂਡ, ਜਿਹਦੀ ਕੀਮਤ 500 ਰੁਪਈਆ ਪੈਂਟ ਕਮੀਜ਼ ਦੀ ਆ। ਸਾਡੇ ਕੋਲੋਂ 500 ਦੀਆਂ ਤਿੰਨ ਮਿਲ ਜਾਣਗੀਆਂ ਜੀ, ਤਿੰਨ। 500 ਦੀਆਂ ਤਿੰਨ, ਵੇਖੋ ਜੀ ਤਿੰਨ।
ਇਹ ਕਮੀਜ਼ ਹੈ ਕਿ?
ਇਹ ਜੀ ਪੈਂਟ ਤੇ ਕਮੀਜ਼ ਦੋਵੇਂ ਜੀ।
ਦੋਵੇਂ।
Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ।
500 ਦੀਆਂ ਤਿੰਨ।
ਹਾਂਜੀ, 500 ਦੀਆਂ ਤਿੰਨ। 99146 34068 ਨੰਬਰ। ਇੰਨੇ ਦਾ ਕੁੜਤਾ ਪਜਾਮਾ ਬਹੁਤ ਵਧੀਆ, ਜਿਹਦੀ ਕੀਮਤ 800, 750 ਰੁਪਏ ਮਾਰਕੀਟ ਦੇ ਵਿੱਚ ਹੈ। ਸਾਡੇ ਕੋਲੋਂ ਇਹ ਮਿਲੇਗਾ 500 ਰੁਪਏ ਦਾ। 500 ਰੁਪਏ ਦਾ ਕੁੜਤਾ ਪਜਾਮਾ ਮਿਲੇਗਾ। ਆਹ ਵੀਰਾਂ ਨੂੰ ਫ੍ਰੀ, ਕਿਉਂਕਿ ਠੰਡ ਆ ਗਈ ਆ, ਲੋਹੜੀ ਦਾ ਮਹੀਨਾ ਵਾ, ਕੱਪ ਫ੍ਰੀ ਦੇਣੇ ਆ। ਲਓ ਜੀ, ਜੇ ਕਿਸੇ ਨੇ ਪੈਂਟ ਸ਼ਰਟ ਲੈਣੀ, ਇਹ ਵੀ ਫ੍ਰੀ ਦੇਵਾਂਗੇ। ਪਸ਼ਮੀਨੇ ਸੂਟ ਜੀ, ਗਰਮ ਕੁੜਤਾ ਪਜਾਮਾ, ਬਹੁਤ ਵਧੀਆ।
ਇਹ ਕਿੰਨੇ ਦਾ?
ਇਹਦੀ ਮਾਰਕੀਟ ਵਿੱਚ 750, 800 ਰੁਪਏ ਵਾ, ਆਪਾਂ 550 ਚ ਦੇਵਾਂਗੇ।
ਤੇ ਨਾਲ?
ਨਾਲ ਅਸੀਂ ਇਹਨਾਂ ਨੂੰ ਗਿਫਟ ਦੇਵਾਂਗੇ।
ਗਿਫਟ ਵੀ?
ਗਿਫਟ ਵੀ ਫ੍ਰੀ ਦੇਵਾਂਗੇ ਜੀ। ਲਓ ਜੀ, ਆ ਪੈਂਟਾਂ ਆ ਗਈਆਂ ਆਪਣੇ ਕੋਲ ਬਹੁਤ ਵਧੀਆ। ਇਹਦੀ ਮਾਰਕੀਟ ਵਿੱਚ 900 ਰੁਪਈਆ, 800 ਰੁਪਈਆ ਰੇਟ ਆ। ਸਾਡੇ ਕੋਲੋਂ ਮਿਲੂਗੀ 400 ਰੁਪਏ ਦੀਆਂ ਦੋ, ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ ਜੀ, ਇੱਕ ਨਾਲ ਇੱਕ ਫ੍ਰੀ। ਲਓ ਜੀ, ਪੈਂਟ ਕਮੀਜ਼ ਬਹੁਤ ਵਧੀਆ ਵਿਮਲ ਵਾਲਿਆਂ ਦੀ, ਜਿਹਦੀ ਕੀਮਤ ਮਾਰਕੀਟ ਦੇ ਵਿੱਚ ਕੋਈ 500, ਕੋਈ 700 ਦੇ ਰਿਹਾ ਹੈ। ਅਸੀਂ ਤੁਹਾਨੂੰ ਇਹ 350 ਦੀ ਇੱਕ, 700 ਦੀ ਦੋ ਦੇ ਦਾਂਗੇ, ਯਾਨੀ ਕਿ ਇੱਕ ਨਾਲ ਇੱਕ ਫ੍ਰੀ ਹੋ ਜੂਗੀ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਲਓ ਜੀ, ਸੀਆਰਾਮ, ਸੀਆਰਾਮ ਦਾ ਬ੍ਰਾਂਡ ਆ ਗਿਆ ਸਾਡੇ ਕੋਲ। ਇਸ ਦੀ ਪੈਂਟ ਕਮੀਜ਼ ਦੀ ਕੀਮਤ 1125 ਰੁਪਏ ਆ, 1125 ਰੁਪਏ ਸੀਆਰਾਮ। ਪਰ ਸਾਡੇ ਕੋਲੋਂ ਤੁਹਾਨੂੰ 1125 ਇੱਕ ਨਹੀਂ, 1125 ਦੋ ਦੇਵਾਂਗੇ, ਇੱਕ ਨਾਲ ਇੱਕ ਫ੍ਰੀ ਦੇਵਾਂਗੇ ਜੀ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਲਓ ਜੀ, ਵੈਲਵਟ ਦੇ ਵਿੱਚ ਬਹੁਤ ਵਧੀਆ ਸੂਟ, ਵੈਲਵਟ ਦੇ ਵਿੱਚ। ਇਹਦਾ ਮਾਰਕੀਟ ਵਿੱਚ 500 ਰੁਪਈਆ ਰੇਟ ਆ, ਸਾਡੇ ਕੋਲੋਂ ਤੁਹਾਨੂੰ 375 ਰੁਪਏ ਵਿੱਚ ਦਿੱਤਾ ਜਾਊਗਾ। ਬਹੁਤ ਵਧੀਆ ਪ੍ਰਿੰਟ, ਬਹੁਤ ਵਧੀਆ ਡਿਜ਼ਾਈਨ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। 375 ਦੀ ਦਿੱਤਾ ਜਾਊ ਜੀ, 375 ਰੁਪਏ 'ਚ। ਬਹੁਤ ਸਸਤਾ, ਬਾਜ਼ਾਰ ਨਾਲੋਂ ਬਹੁਤ ਸਸਤਾ। ਸਾਡੇ ਕੋਲ ਭਾਵੇਂ ਮਹਿੰਗੇ ਤੋਂ ਮਹਿੰਗਾ ਸੂਟ ਲਓ, 10,000 ਦਾ ਲਓ, 8500 ਦਾ ਲਓ, ਦਾਜ ਵਰੀਆਂ ਆਤੀ ਬਹੁਤ ਵਧੀਆ ਸੂਟ ਸਸਤੇ ਰੇਟਾਂ ਤੇ ਇੱਥੋਂ ਦਿੱਤੇ ਜਾਂਦੇ ਹਨ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਤੁਹਾਡੇ ਲਈ ਅਸੀਂ ਇੱਕ ਬੜੀ ਵੱਡੀ ਖੁਸ਼ਖਬਰੀ ਲੈ ਕੇ ਆਏ ਹਾਂ ਕਿ ਭਿੱਖੀਵਿੰਡ ਬਲੇਰ ਰੋਡ ਤੇ Ponhari ਦੀ ਦੁਕਾਨ ਤੇ ਸੂਟਾਂ ਦੇ ਨਾਲ ਜਿਹੜੇ ਉਹ ਲੋਹੜੀ ਦੇ ਆਫਰ ਦੇ ਉੱਤੇ ਤੁਹਾਨੂੰ ਦਿੱਤੇ ਜਾਣਗੇ ਗਿਫਟ।
ਗਿਫਟ ਕੀ ਹੋਣਗੇ, ਉਹ ਵੀ ਤੁਹਾਨੂੰ ਜਿਹੜੇ ਆ ਉਹ ਇਸ ਦੁਕਾਨ ਦੇ ਮਾਲਕ ਦੱਸਣ।
ਔਰ ਜੀ ਜਾਰਜੱਟ ਦਾ ਸੂਟ ਬਹੁਤ ਵਧੀਆ, ਜਿਸ ਦੀ ਕੀਮਤ ਮਾਰਕੀਟ ਵਿੱਚ 1500 ਰੁਪਈਆ ਵਾ। ਸਾਡੇ ਕੋਲ ਸੂਟ ਇਹ ਮਿਲੇਗਾ 1200 ਰੁਪਏ ਦਾ। ਇਹਦੇ ਵਿੱਚ ਤੁਹਾਨੂੰ ਆ 500 ਰੁਪਏ ਵਾਲਾ ਗਿਫਟ ਫ੍ਰੀ ਨਾਲ ਦਿੱਤਾ ਜਾਵੇਗਾ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਲਓ ਜੀ, ਜਾਰਜੱਟ ਦਾ ਸੂਟ ਬਹੁਤ ਵਧੀਆ ਕਢਾਈਆਂ ਵਾਲਾ। ਇਸ ਦੀ ਮਾਰਕੀਟ ਦੇ ਵਿੱਚ ਕੋਈ 1000, ਕੋਈ 900 ਰੁਪਈਆ ਵਾ। ਸਾਡੇ ਕੋਲ ਮਿਲੂਗਾ 750 ਰੁਪਏ ਦਾ। ਇਹਦੇ ਵਿੱਚ ਵੀ ਤੁਹਾਨੂੰ ਸੁਨੀਲ ਦਾ ਦੁਪੱਟਾ ਫ੍ਰੀ ਮਿਲੂਗਾ, ਜਿਹੜਾ 250-300 ਰੁਪਏ ਦਾ ਦੁਪੱਟਾ ਵਾ, ਫ੍ਰੀ ਦਿੱਤਾ ਜਾਊਗਾ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਲਓ ਜੀ, ਕਰੇਪ ਦੇ ਸੂਟ ਬਹੁਤ ਵਧੀਆ। ਇਹਦੀ ਕੀਮਤ 1000 ਰੁਪਈਆ ਵਾ। ਸਾਡੇ ਕੋਲ 1000 ਦੇ ਵਿੱਚ ਦੋ ਦਿੱਤੇ ਜਾਣਗੇ। ਇਹਦੇ ਨਾਲ ਵੀ 300 ਰੁਪਏ ਦਾ ਗਿਫਟ ਫ੍ਰੀ ਦਿੱਤਾ ਜਾਵੇਗਾ। ਭਾਵੇਂ ਇਹ ਲੈ ਲਓ, ਭਾਵੇਂ ਸੁਨੀਲ ਦੀ ਚੁੰਨੀ ਲੈ ਲਓ, ਜਿਹੜੀ ਮਰਜ਼ੀ ਗਿਫਟ ਫ੍ਰੀ ਦਿੱਤੇ ਜਾਣਗੇ। ਠੀਕ ਹੈ ਜੀ। ਇਹਦੀ ਮਾਰਕੀਟ ਦੇ ਵਿੱਚ 500 ਰੁਪਿਆ ਰੇਟ ਆ। ਸਾਡੇ ਕੋਲ ਇੱਕ 500 ਦਾ ਨਹੀਂ ਮਿਲੂਗਾ, ਤੁਹਾਨੂੰ 500 ਦੇ ਦੋ ਮਿਲਣਗੇ ਤੇ ਨਾਲ ਤੁਹਾਨੂੰ ਆ ਪਿਆਲੀਆਂ ਗਿਫਟ ਦਿੱਤੀਆਂ ਜਾਣਗੀਆਂ, ਜਿਸ ਦੀ ਕੀਮਤ 300 ਰੁਪਿਆ ਵਾ। ਲੋਹੜੀ ਧਮਾਕਾ, Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਜਲਦੀ ਤੋਂ ਜਲਦੀ ਆਓ, ਸਸਤਾ ਕੱਪੜਾ ਲੈ ਕੇ ਜਾਓ ਤੇ ਨਾਲ ਆਪਣੇ ਗਿਫਟ ਵੀ ਲੈ ਕੇ ਜਾਓ। ਜਾਰਜੱਟ ਦਾ ਬਹੁਤ ਵਧੀਆ, ਜਿਹਦੀ ਕੀਮਤ ਇਹਦੀ 1400 ਰੁਪਏ ਆ। ਇਹ ਤੁਹਾਨੂੰ 1200 ਰੁਪਏ ਵਿੱਚ ਦਿੱਤਾ ਜਾਵੇਗਾ। ਇਹਦੇ ਨਾਲ ਤੁਹਾਨੂੰ ਆ ਸਕੀਮ ਫ੍ਰੀ ਦਿੱਤੀ ਜਾਏਗੀ। ਇਹ ਵੀ ਕੋਈ 400 ਰੁਪਏ ਦਾ ਡੱਬਾ ਵਾ। ਇਹ ਲੋਹੜੀ ਦੇ ਗਿਫਟ ਦਿੱਤੇ ਜਾਣਗੇ ਜੀ। ਇਹ ਲੈ ਲਓ, ਭਾਵੇਂ ਸੁਨੀਲ ਦਾ ਦੁਪੱਟਾ ਜੀ, ਇਹ ਵੀ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਇਹਦੇ ਵਿੱਚ ਤੁਹਾਨੂੰ ਕੌਲੀਆਂ ਸੁਨੀਲ ਦੀਆਂ ਵਿੱਚ ਵੀ ਫ੍ਰੀ ਦਿੱਤੀਆਂ ਜਾਣਗੀਆਂ। ਉਹ ਲਓ ਜੀ, ਇਹਦੇ ਤੇ ਆ ਕੱਪ ਤੇ ਨਾਲ ਬਣੀ ਆ ਟਰੇ। ਇਹਦੀ 650 ਰੁਪਏ ਕੀਮਤ ਹੈ, ਤੁਹਾਨੂੰ ਫ੍ਰੀ ਦੇਣੀ ਹੈ ਸੂਟ ਦੇ ਨਾਲ। ਜਲਦੀ ਤੋਂ ਜਲਦੀ ਆਓ, Ponhari ਹੱਟੀ, ਬਲੇਰ ਰੋਡ, ਭਿੱਖੀਵਿੰਡ। ਠੀਕ ਹੈ ਜੀ। ਲਓ ਜੀ, ਪਸ਼ਮੀਨੇ ਦੇ ਵਿੱਚ ਗਰਮ ਸੂਟ ਨਾਲ ਸਟਾਲ, ਇਹਦਾ ਰੇਟ 500 ਰੁਪਈਆ ਵਾ। ਇਹਦੇ ਨਾਲ ਵੀ ਤੁਹਾਨੂੰ ਆਹ ਪਰਸ ਜਿਹੜੇ ਨਾ, 1000 ਦੀ ਸ਼ਾਪਿੰਗ ਕਰੇਗਾ, ਇੱਕ ਪਰਸ ਫ੍ਰੀ ਦਿੱਤਾ ਜਾਵੇਗਾ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਲਓ ਜੀ, ਸ਼ਾਲ ਵਾਲਾ ਸੂਟ ਪਸ਼ਮੀਨੇ ਦੇ ਵਿੱਚ, ਜਿਹਦਾ ਰੇਟ 800 ਰੁਪਈਆ ਵਾ, ਇਹਦਾ ਤੁਹਾਨੂੰ ਰੇਟ ਵੀ 600 ਰੁਪਈਆ ਲੱਗੂਗਾ। ਇਹਦੇ ਵਿੱਚ ਤੁਹਾਨੂੰ ਪੈਂਟ ਵੀ ਫ੍ਰੀ ਦਿੱਤੀ ਜਾਏਗੀ, ਭਾਵੇਂ ਪਰਸ ਲੈ ਲਓ ਬੇਬੀਆਂ ਲਈ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜੀ ਅਸ਼ਵਨੀ ਕੁਮਾਰ ਜੀ, Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ।
ਕੀ ਆਫਰ ਜਿਹੜਾ ਅੱਜ ਦੇ ਰਹੇ ਹੋ?
ਆਫਰ ਜੀ, ਅਸੀਂ ਲੋਹੜੀ ਦਾ ਧਮਾਕਾ ਕਰ ਰਹੇ ਹਾਂ ਬਹੁਤ ਵੱਡਾ। ਸਸਤੇ ਸੂਟ ਦੀ ਸੇਲ ਆਤੀ ਆ ਤੇ ਸੇਲਾਂ ਦੇ ਨਾਲ ਹੀ ਅਸੀਂ ਗਿਫਟ ਦੇਵਾਂਗੇ। ਜਿਹੜਾ ਕੋਈ 1000 ਰੁਪਏ ਦੀ ਸ਼ਾਪਿੰਗ ਕਰੇਗਾ, ਉਹਨੂੰ ਉਸ ਵੇਲੇ ਗਿਫਟ ਨਾਲ ਹੀ ਦੇ ਦਿਆ ਕਰਾਂਗੇ। ਜਿਹਦੇ ਚ ਸਾਡੇ ਕੋਲੋਂ ਆ 500 ਰੁਪਏ ਦਾ ਸੂਟ ਆ, ਅਸੀਂ ਇਹ 500 ਵਾਲਾ ਸੂਟ ਅਸੀਂ 500 ਦੇ ਤਿੰਨ ਦੇ ਦੇਣੇ ਆ, ਯਾਨੀ ਕਿ ਤਿੰਨ ਸੂਟ 500 ਦੇ, 500 ਦਾ ਸੂਟ 500 ਦੇ ਤਿੰਨ ਕਰ ਦੇਣੇ ਆ। ਇਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਡੇ ਕੋਲ ਸਟਾਕ ਮਾਲ ਪਿਆ ਵਾ। ਆ ਗਿਆ ਸਟਾਲ ਵਾਲੇ ਸੂਟ। ਲਓ ਜੀ, ਇਹਦੀ ਮਾਰਕੀਟ ਵਿੱਚ ਵੀ 500 ਰੁਪਿਆ ਰੇਟ ਆ ਸਟਾਲ ਦੇ ਨਾਲ। ਇਹ ਤੁਹਾਨੂੰ ਅਸੀਂ 500 ਰੁਪਏ ਵਿੱਚ ਦੋ ਦੇਵਾਂਗੇ ਜੀ, Ponhari ਦੀ ਹੱਟੀ। Cup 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 cup. ਲਓ ਜੀ, ਇਹਨਾਂ ਦੇ ਨਾਲ ਵੀ ਅਸੀਂ ਤੁਹਾਨੂੰ ਗਿਫਟ ਦੇਵਾਂਗੇ ਜੀ, ਕੱਪ ਦੇਵਾਂ ਗਿਫਟ।
ਇਹ ਕਿੰਨੇ ਨਾਲ ਜਿਹੜਾ ਗਿਫਟ ਫ੍ਰੀ ਆ, ਕਿੰਨੇ?
ਇਹ ਜੀ ਜਿਹੜਾ ਬੰਦਾ ਸਾਡੇ ਕੋਲ 1000 ਦੀ ਸ਼ਾਪਿੰਗ ਕਰਦਾ ਨਾ, ਉਹਨੂੰ ਅਸੀਂ ਕੱਪ, ਆਹ ਚੀਜ਼ ਅਸੀਂ ਗਿਫਟ ਦੇ ਵਿੱਚ ਫ੍ਰੀ ਦੇਵਾਂਗੇ। ਇਹਦੇ ਵਿੱਚ ਜੇ ਕਿਸੇ ਨਾਲ ਲੈਣਾ ਹੋਵੇ, ਸੁਨੀਲ ਦੀ ਚੁੰਨੀ, ਸੁਨੀਲ ਦੀ ਚੁੰਨੀ ਇਹ ਵੀ ਫ੍ਰੀ ਦੇ ਵਿੱਚ ਦੇਵਾਂਗੇ। ਲਓ ਜੀ, ਸੁਨੀਲ ਦਾ ਸੂਟ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਹ 500 ਰੁਪਏ ਦਾ ਸੂਟ ਆ।
ਹਾਂਜੀ।
ਤੇ ਸੂਟ ਵੀ ਲੈਸ ਲੱਗੂਗਾ?
ਨਹੀਂ ਜੀ, ਸੂਟ ਜਿਹੜੇ 500 ਦੇ ਦੋ ਲੱਗਣਗੇ।
500 ਦੇ ਦੋ ਲੱਗਣਗੇ ਤੇ ਨਾਲ ਉਹਨਾਂ ਦੇ?
ਉਹਨਾਂ ਨੂੰ ਵੀ ਨਾਲ ਆਪਾਂ ਕੱਪ ਦੇ ਦੇਣੇ ਜੀ ਆ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ।
ਅੱਗੋਂ ਆ ਗਏ ਜੀ ਆਪਣਾ ਆਹ ਵੀ ਸੂਟ, ਜੋ ਕਿ ਮਾਰਕੀਟ ਵਿੱਚ 500 ਰੁਪਏ ਰੇਟ ਆ, ਆਪਾਂ ਇਹ 250 ਰੁਪਏ ਨਾਲ ਇੱਕ ਦੇ 500, ਮਤਲਬ ਇੱਕ ਨਾ ਇੱਕ ਫ੍ਰੀ ਦੇ ਦੇਣਾ ਹੈ। ਠੀਕ ਹੈ ਜੀ। ਗੁੜੀਆ, ਸੂਟ ਵਿਖਾ ਪਸ਼ਮੀਨੇ ਦੇ ਵਿੱਚ, ਪਸ਼ਮੀਨਾ। ਲਓ ਜੀ, ਆਹ ਪਸ਼ਮੀਨਾ ਆ ਗਿਆ ਜੀ, ਪਸ਼ਮੀਨੇ ਦਾ ਸੂਟ ਨਾਲ ਸ਼ਾਲ। ਇਹਦੀ ਕੀਮਤ ਹੈਗੀ 1200 ਰੁਪਈਆ, ਸਾਡੇ ਕੋਲ ਲੱਗੂਗਾ ਤੁਹਾਨੂੰ ਇਹਦਾ 950 ਰੁਪਈਆ। ਇਹਦੇ ਵਿੱਚ ਡਿਜ਼ਾਈਨ ਬਹੁਤ ਨੇ। ਲਓ ਜੀ, ਇਹਦੇ ਨਾਲ ਗਿਫਟ, ਇਹਦੇ ਨਾਲ ਵੀ ਸੂਟ ਵੀ 1250, 950 ਦਾ ਆ ਗਿਫਟ, ਆ ਗਿਫਟ ਫ੍ਰੀ ਦਿੱਤਾ ਜਾਊਗਾ ਜੀ। ਲੋਹੜੀ ਧਮਾਕਾ, ਲੋਹੜੀ ਧਮਾਕਾ, Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਲਓ ਜੀ, ਪਸ਼ਮੀਨਾ ਆ ਗਿਆ, ਪਸ਼ਮੀਨਾ, ਵੱਡੇ ਵੱਡੇ ਸ਼ਾਲ। ਲਓ ਜੀ, ਇਹ ਸੂਟ 1250 ਰੁਪਏ, 950 ਰੁਪਏ ਦੇ ਵਿੱਚ ਦਵਾਂਗੇ, ਨਾਲ ਤੁਹਾਨੂੰ ਗਿਫਟ ਵੀ ਦਵਾਂਗੇ ਫ੍ਰੀ, ਜਿਹੜਾ ਕਿ ਇਹ ਮਾਰਕੀਟ ਵਿੱਚ 300-400 ਰੁਪਏ ਦਾ ਆ ਰਿਹਾ ਏ। ਇਹ ਤੁਹਾਨੂੰ ਫ੍ਰੀ ਦਿੱਤੇ ਜਾਣਗੇ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਥੋੜੇ ਭਾਰੀ ਸੂਟ।
ਜੀ ਸਿਲਕ ਦਾ ਸੂਟ, ਬਹੁਤ ਕਢਾਈ ਭਾਰੀ, ਇਹਦਾ ਮਾਰਕੀਟ ਦੇ ਵਿੱਚ 2800 ਰੁਪਈਆ ਰੇਟ ਆ। ਸਾਡੇ ਕੋਲ ਸੂਟ ਇਹ ਮਿਲੇਗਾ 2500 ਰੁਪਏ ਦਾ। ਇਹਦੇ ਨਾਲ ਡਿਨਰ ਸੈੱਟ ਆ, ਡਿਨਰ ਸੈੱਟ ਜੋ 1500 ਰੁਪਏ ਰੇਟ ਦਾ ਕੀਮਤ ਦਾ ਡੱਬਾ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਇਹਦੇ 'ਚ ਡਿਨਰ ਸੈੱਟ ਲੈ ਜਾਓ, ਭਾਵੇਂ ਲੈਮਨ ਸੈੱਟ ਲੈ ਜਾਓ, ਜਿਹੜੀ ਮਰਜ਼ੀ ਫ੍ਰੀ ਦਿੱਤੀ ਜਾਊਗੀ ਇੱਕ ਚੀਜ਼। ਭਾਵੇਂ ਡਿਨਰ ਸੈੱਟ ਲੈ ਜਾਓ, ਭਾਵੇਂ ਸਕੰਜਵੀ ਸੈੱਟ ਲੈ ਲਓ, ਇਹ ਸੂਟ 2500 ਰੁਪਏ ਦਾ ਮਿਲੂਗਾ। ਇਹਨਾਂ ਦੇ ਵਿੱਚ ਬਹੁਤ ਹੀ ਕਢਾਈਆਂ ਵਾਲੇ ਸੂਟ ਬਹੁਤ ਭਾਰੇ ਆ ਗਏ ਜੀ। ਬਹੁਤ ਵਧੀਆ ਭਾਰਾ ਸੂਟ, ਜਿਹਦੀ ਕੀਮਤ 2250 ਰੁਪਏ ਰੇਟ ਹੈ, ਸਾਡੇ ਕੋਲ ਤੁਹਾਨੂੰ ਮਿਲੂਗੀ 1950 ਰੁਪਏ ਵਿੱਚ। ਇਹਦੇ ਨਾਲ ਵੀ ਸਕੰਜਵੀ ਸੈੱਟ ਤੇ ਡਿਨਰ ਸੈੱਟ ਫ੍ਰੀ ਦਿੱਤੇ ਜਾਣਗੇ। ਜੇ ਕਿਸੇ ਨੇ ਤੇ ਸੂਟ ਪਿਆ ਹੈ, ਆਪਾਂ ਸੂਟ ਹੀ ਲਿਆ। ਲਓ ਜੀ, ਕਰੇਪ ਸਿਲਕ ਦਾ ਸੂਟ ਬਹੁਤ ਵਧੀਆ, ਇਹਦੀ ਮਾਰਕੀਟ ਵਿੱਚ ਕੋਈ 2000 2500 ਰੁਪਇਆ ਰੇਟ ਆ, ਸਾਡੇ ਕੋਲ ਤੁਹਾਨੂੰ ਮਿਲੂਗਾ 1750 ਰੁਪਏ ਦੇ ਵਿੱਚ। ਇਹਨਾਂ ਦੇ ਵਿੱਚ ਵੀ ਤੁਹਾਨੂੰ ਡਿਨਰ ਸੈੱਟ, ਸਕੰਜਵੀ ਸੈੱਟ, ਕਿਸੇ ਨੇ ਸੂਟ ਲੈਣਾ ਹੈ, ਸੁਨੀਲ ਦਾ ਸੂਟ ਫ੍ਰੀ ਦਿੱਤਾ ਜਾਏਗਾ। ਇਹ ਵੀ ਇਹਦੇ ਵਿੱਚ ਹੀ ਗਿਫਟ ਵਿੱਚ ਇੱਕ ਪੀਸ ਮਿਲੇਗਾ। ਕਈ ਭੈਣਾਂ ਮੇਰੇ ਆਖਦੇ ਨਾ ਕਿ ਸਰ ਤਿੰਨ ਹੀ ਚਾਹੀਦੇ ਆ। ਲਓ ਜੀ, ਕਰੇਪ ਦਾ ਸੂਟ ਬਹੁਤ ਵਧੀਆ ਕਢਾਈ ਤੇ ਬਹੁਤ ਹੀ ਭਾਰਾ ਸੂਟ, ਜਿਸ ਦੀ ਮਾਰਕੀਟ ਵਿੱਚ 1550 ਰੁਪਏ ਰੇਟ ਹੈ, ਸਾਡੇ ਕੋਲੋਂ 1350 ਰੁਪਏ ਵਿੱਚ ਸੂਟ ਦਿੱਤਾ ਜਾਊਗਾ। ਇਹਦੇ ਨਾਲ ਗਿਫਟ ਫ੍ਰੀ ਦਿੱਤਾ ਜਾਊਗਾ। ਆਹ ਗਿਫਟ ਇਹ ਫ੍ਰੀ ਦਿੱਤੇ ਜਾਣਗੇ। ਲੋਹੜੀ ਧਮਾਕਾ ਜੀ, ਲੋਹੜੀ ਧਮਾਕਾ। ਲਓ ਜੀ, ਸਿਲਕ ਦਾ ਸੂਟ ਬਹੁਤ ਵਧੀਆ ਤੇ ਹੱਥ ਦੀ ਕਢਾਈ ਦਾ, ਹੈਂਡ ਵਰਕ ਦੀ ਕਢਾਈ ਹੋਈ ਆ, ਜਿਹਦਾ ਰੇਟ 3150 ਰੁਪਈਆ ਵਾ, ਸਾਡੇ ਕੋਲੋਂ ਤੁਹਾਨੂੰ 2500 ਰੁਪਏ ਵਿੱਚ ਦਿੱਤਾ ਜਾਵੇਗਾ। ਇਹਦੇ ਨਾਲ ਵੀ ਸਕੰਜਵੀ ਸੈੱਟ, ਡਿਨਰ ਸੈੱਟ ਜੋ ਕਿ ਹਜ਼ਾਰ ਹਜ਼ਾਰ ਰੁਪਏ ਦਾ ਪੀਸ ਆ, ਇਹ ਤੁਹਾਨੂੰ ਫ੍ਰੀ ਦਿੱਤੇ ਜਾਣਗੇ। ਇਹਨਾਂ ਨਾਲ ਜੇ ਕੋਈ ਭੈਣ ਨੇ ਆਪਣੇ ਵੀਰ ਲਈ ਪੈਂਟ ਕਮੀਜ਼ ਆ, ਇਹ ਵੀ ਫ੍ਰੀ ਦਿੱਤੀ ਜਾਊਗੀ, ਜਿਹਦੀ ਕੀਮਤ 500 ਰੁਪਈਆ ਪੈਂਟ ਕਮੀਜ਼ ਦੀ ਆ, ਇਹ ਵੀ ਫ੍ਰੀ ਦਿੱਤੀ ਜਾਏਗੀ। Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ।
ਆਹ ਸਾਰੇ ਗਿਫਟ ਬੈਗ ਹੀ ਪਏ ਹੋਏ ਆ। ਇਹ ਪੱਗਾਂ ਜੀ?
ਹਾਂਜੀ, ਫੁੱਲ ਵੈਲ ਦੀਆਂ ਪੱਗਾਂ 50 ਰੁਪਏ ਮੀਟਰ ਵਿੱਚ 70 ਵਾਲੀ।
ਲਓ ਜੀ।
ਕੰਬਲ ਤੇ ਆ ਕੰਬਲਾਂ ਦੇ ਵੀ ਜਿਹੜੇ ਆ ਢੇਰ ਲੱਗੇ ਹੋਏ ਆ, ਢੇਰ ਇਸ ਦੁਕਾਨ ਦੇ ਉੱਤੇ।
ਆਖੋ ਰਜਾਈਆਂ
ਆ ਵੇਖੋ ਕਿਸ ਤਰ੍ਹਾਂ ਜਿਹੜੇ ਉਹ ਢੇਰ ਲੱਗੇ ਹੋਏ ਕੰਬਲਾਂ ਦੇ ਵੀ। ਦੀ ਵੀਡੀਓ ਵਿਖਾ ਰਹੇ ਹਾਂ ਗਦਾਮ ਦੀ।
ਆਹ ਕੰਬਲ ਮਗਰ ਪਏ
ਆ ਵੇਖੋ,
ਇਹਦੀ ਫੋਟੋ।
ਲਓ ਜੀ, ਇੱਕ ਵਾਰ ਕੱਢ ਕੇ ਵਿਖਾਓ ਇੱਕ ਗਿਫਟ ਜੀ।
ਲਓ ਜੀ,
ਆਹ ਵੇਖੋ ਜੀ, ਇਹ ਸਾਰੇ ਸੂਟਾਂ ਦੇ ਨਾਲ ਜਿਹੜੇ ਉਹ ਤੁਹਾਡੇ ਲਈ ਆ ਕੇ ਰੱਖੇ ਹੋਏ ਗਿਫਟ, ਸਿਰਫ ਤੁਹਾਨੂੰ ਹੀ ਇਹ ਜਿਹੜੇ ਆ ਦਿੱਤੇ ਜਾਣਗੇ। ਇਹ ਭਾਜੀ ਕੀ ਚੀਜ਼ ਆ?
ਇਹ ਜਿਹਨਾਂ ਨੇ ਸੂਟ ਲੈਣੇ ਉਹਨਾਂ ਦੇ ਵਾਸਤੇ ਗਿਫਟ ਹੈ ਜੀ, ਕੌਲੀਆਂ।
ਅੱਛਾ ਜੀ, ਇਹ ਸਾਰੇ ਗਿਫਟ ਹੀ ਪਏ ਆ, ਵਿਖਾ ਸਕਦੇ ਹੋ?
ਹਾਂਜੀ, ਸਾਰੇ ਗਿਫਟ ਪਏ। ਹਾਂਜੀ,
ਅੱਛਾ ਜੀ,
ਆ ਲਓ ਜੀ।
ਵਾਹ ਜੀ ਵਾਹ, ਇਹ ਤੇ ਨਵੀਂ ਸਕੀਮ ਦੇ ਦਿੱਤੀ ਤੁਸੀਂ।
ਹਾਂਜੀ,
ਹੋਰ ਵੀ ਪਏ ਕਿਤੇ ਅੰਦਰ ਗਿਫਟ,
ਇਹ ਲੋਹੜੀ ਬੰਪਰ ਅੰਦਰ ਹੀ ਵਾਧੂ ਪਏ ਜੀ।
ਵਿਖਾਓਗੇ?
ਹਾਂਜੀ,
ਲਓ ਜੀ, ਸੂਟਾਂ ਦੇ ਨਾਲ ਹੁਣ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਗਿਫਟ ਵੀ ਮਿਲਣਗੇ। Ponhari ਦੀ ਹੱਟੀ ਆ ਸਾਰੇ ਜਿਹੜੇ ਇਹਨਾਂ ਵੱਲੋਂ ਦੱਸਿਆ ਗਿਆ, ਤੁਸੀਂ ਦੇਖ ਸਕਦੇ ਹੋ।
ਆ ਜੀ,
ਲੋਹੜੀ ਧਮਾਕਾ ਕਰ ਦਿੱਤਾ ਗਿਆ ਤੇ ਵਾਕਈ ਹੀ ਧਮਾਕਾ ਏ। ਆ ਵੇਖੋ ਜੀ, ਇਹ ਸਾਰੇ ਗਿਫਟ ਹੀ ਆ।
ਆ ਵੇਖੋ ਜੀ।
ਲਓ ਜੀ, ਬੋਰਿਆਂ ਦੇ ਬੋਰੇ ਭਰ ਕੇ ਗਿਫਟਾਂ ਦੇ, ਗਾਹਕਾਂ ਨੂੰ ਬੋਰਿਆਂ ਦੇ ਬੋਰੇ ਭਰ ਕੇ ਜਿਹੜੇ ਉਹ ਗਿਫਟਾਂ ਦੇ ਦਿੱਤੇ ਜਾਣਗੇ ਲੋਹੜੀ ਤੇ ਸ਼ਾਪਿੰਗ ਕਰਨ ਤੇ।
ਲਓ ਜੀ,
ਵੇਖੋ ਜੀ, ਆ ਸਾਰੇ ਹੀ ਤੁਹਾਡੇ ਲਈ ਜਿਹੜੇ ਇਹ ਗਿਫਟ ਹੀ ਪਏ ਆ। ਉਹ ਅੰਦਰ ਤੱਕ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ।
ਇਹ ਸੂਟਾਂ ਨਾਲ ਦਿੱਤੇ ਆ। ਦੇਖੋ ਪੱਗਾਂ ਹੀ ਲੈ ਕੇ
ਇਹ ਕੀ ਗਰਮ ਚ ਨਹੀਂ ਵੇਖਿਆ ਜਾ।
ਕੀ ਹੋਇਆ ਮੁੰਡਾ ਉਹ ਰਹਿਣ ਦਾ ਡੱਬਾ ਇੱਕ ਕੋਈ ਅੰਦਰ ਖੁੱਲਾ।
ਪਰ ਮੇਰਾ ਸੂਟ ਚੇਂਜ ਕਰਾਉਣਾ ਸੀ।
ਹਾਂਜੀ,
ਸੂਟ ਚੇਂਜ ਕਰਾਉਣਾ ਸੀ।
ਕਦੋਂ ਖੜਾ ਹੈ? ਠੀਕ ਆ, ਸੂਟ ਹੁਣੇ 200 ਵਾਲੇ ਦਾ ਆਪਣਾ ਹੀ ਗਾੜੀ ਇਧਰ।
ਤੇ ਆ ਗੱਤੇ ਅੰਦਰ ਰੱਖੀ ਜਾਓ ਨਾ ਕੱਢ ਕੇ।